ਪਾਲ ਸਿੰਘ ਖਹਿਰਾ ਹੋਣਾ ਨੇ ਅਰਵਿੰਦ Kejriwal ਤੇ ਭਗਵੰਤ ਮਾਨ ਦੇ ਰਿਸ਼ਤਿਆਂ ਬਾਰੇ ਬਹੁਤ ਸਾਰੇ ਜਿਹੜੇ ਸਵਾਲ ਨੇ ਉਹ ਉਠਾਏ ਹੈਗੇ ਨੇ ਔਰ ਬਹੁਤ ਸਾਰੇ ਦੋਸ਼ ਵੀ ਲਗਾਏ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਬਿਹਾਈਂਡ ਦਾ ਸੀਨਸ ਕਾਫੀ ਕੁਝ ਚੱਲ ਰਿਹਾ ਹੈ? ਕਿਉਂਕਿ ਪਿਛਲੇ ਆਪਾਂ ਕਹੀਏ ਕਿ ਤਕਰੀਬਨ ਤਿੰਨ ਸਾਢੇ ਤਿੰਨ ਸਾਲ ਤੋਂ ਜਦੋਂ ਤੋਂ ਹੀ ਸਰਕਾਰ ਆਈ ਹੈ, ਉਦੋਂ ਤੋਂ ਹੀ ਇਦਾਂ ਦੀਆਂ ਖਬਰਾਂ ਕਿ ਸ਼ਾਇਦ ਕਿਤੇ ਨਾ ਕਿਤੇ ਫ੍ਰੈਕਸ਼ਨਸ ਹੈਗੀਆਂ ਨੇ, ਸ਼ਾਇਦ ਇਹਨਾਂ ਨੂੰ ਪਾਸੇ ਕਰਨ ਦੀਆਂ ਕਨਸੋਹਾਂ ਨੇ, ਕੀ ਕੁਝ ਚੱਲ ਕੀ ਰਿਹਾ?
ਸਾਰੇ ਜਿਹੜੇ ਸਲਾਹਕਾਰ ਆ ਉਹ ਦਿੱਲੀ ਤੋਂ ਆਏ ਆ, ਓਐਸਡੀ ਵਗੈਰਾ ਦਿੱਲੀ ਤੋਂ ਆਏ ਆ, ਵੈਭਵ ਕੁਮਾਰ ਤੇ ਹੋਰ ਜਿਹੜੇ ਬੰਦੇ ਆ ਉਹ ਦਿੱਲੀ ਤੋਂ ਆ, ਤੇ ਚੀਫ ਸੈਕਟਰੀ ਵੀ ਦਿੱਲੀ ਵਾਲਿਆਂ ਦੀ ਪਸੰਦ ਦਾ ਜਿਹੜਾ ਲਾ ਦਿੱਤਾ।
ਹੂੰ ਜੀ,
ਭਗਵੰਤ ਸਿੰਘ ਮਾਨ ਦੀ ਜਿਹੜੀ ਮੀਡੀਆ ਮੈਨੇਜ ਕਰਦੀ ਹੈ, ਇਹਨਾਂ ਦੇ ਅਕਾਊਂਟਸ ਨੂੰ ਉਹ ਜਿਹੜੇ ਬੰਦੇ ਹੈਗੇ ਆ ਉਹ ਬਦਲ ਦਿੱਤੇ ਗਏ ਹੈ ਨਾ।
ਉਹ ਸਾਰੇ ਉਧਰੋਂ ਲਾਤੇ ਜੀ।
ਸੋ ਹੁਣ ਸੁਖਪਾਲ ਸਿੰਘ ਖਹਿਰਾ ਨੇ ਇਹ ਲਾਇਆ ਵੀ ਤੇਰਾਂ ਜੂਨ ਤੋਂ ਪਹਿਲਾਂ ਭਗਵੰਤ ਮਾਨ ਤੇ ਅਰਵਿੰਦ Kejriwal ਦੀ ਖੜਕੀ ਆ, ਵੀ ਕੋਈ ਗੱਲਬਾਤ ਹੋਈ ਆ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਉਹ ਭਗਵੰਤ ਮਾਨ ਨੂੰ ਹੋਰ ਥੱਲੇ ਡੇਗਣਾ ਚਾਹੁੰਦਾ ਹਨਾ, ਵੀ ਇੰਨਾ ਡੇਗਣ ਦੇ ਬਾਵਜੂਦ ਵੀ ਜਿਹੜਾ ਹੈਗਾ ਵੀ ਅਰਵਿੰਦ Kejriwal ਦੀਆਂ ਇੱਛਾਵਾਂ ਪੂਰੀਆਂ ਨਹੀਂ ਹੋਈਆਂ, ਉਹ ਭਗਵੰਤ ਮਾਨ ਨੂੰ ਹੋਰ ਥੱਲੇ ਡੇਗਣਾ ਚਾਹੁੰਦਾ।
ਜੀ। ਹੂੰ
ਪਰ ਭਗਵੰਤ ਮਾਨ ਥੋੜਾ ਅੜਨ ਲੱਗਿਆ ਹੁਣ ਵੀ ਹੁਣ ਇਹ ਤੋਂ ਥੱਲੇ ਮੈਂ ਕਿੰਨਾ ਕੁ ਡਿੱਗ ਸਕਦਾ ਹੈਗਾ।
ਹੂੰ ਜੀ।
ਦੱਸਿਆ ਜਾਂਦਾ ਸੁਖਪਾਲ ਸਿੰਘ ਖਹਿਰਾ ਦੇ ਹਿਸਾਬ ਨਾਲ ਵੀ ਪਿਛਲੇ ਦੋ ਤਿੰਨ ਦਿਨ ਪਹਿਲਾਂ ਭਗਵੰਤ ਮਾਨ ਕੱਲਿਆਂ ਹੀ ਪੰਜਾਬ ਦੇ ਗਵਰਨਰ ਨੂੰ ਮਿਲੇ ਹੈਗੇ ਆ।
ਜੀ।
ਪੰਜਾਬ ਦੇ ਗਵਰਨਰ ਨੂੰ ਮਿਲ ਕੇ ਬਹਾਨਾ ਤਾਂ ਚਲ ਕੋਈ ਵੀ ਲਾਇਆ ਹੋਊਗਾ, ਉਹਨਾਂ ਨੇ ਗਵਰਨਰ ਨੂੰ ਇਹ ਕਿਹਾ ਹੈਗਾ ਵੀ ਜੇ ਮੇਰੀ ਸਰਕਾਰ ਤੋੜਦੇ ਆ, ਇਹ ਐਲਾਨ ਹੁੰਦਾ ਤਾਂ ਵੀ ਤੁਸੀਂ ਫਲੋਰ ਟੈਸਟ ਰੱਖ ਦਿਓ, ਵੀ ਵਿਧਾਨ ਸਭਾ 'ਚ ਆਪਣਾ ਬਹੁਮਤ ਸਿੱਧ ਕਰੋ ਹਨਾ, ਵੀ ਫਲੋਰ ਟੈਸਟ ਰੱਖ ਕੇ ਪੰਦਰਾਂ ਦਿਨਾਂ ਦਾ ਟਾਈਮ ਦੇ ਦਿਓ, ਪੰਦਰਾਂ ਦਿਨਾਂ 'ਚ ਮੈਂ ਭਾਜਪਾ ਨਾਲ ਮਿਲ ਮੁਲ ਕੇ ਐਮ ਐਲ ਏ ਵਗੈਰਾ ਗੰਢ ਕੇ ਤੇ ਮੈਂ ਫਲੋਰ ਟੈਸਟ ਆ ਜਿਹੜਾ ਦੇ ਦੂੰਗਾ।
ਹੂੰ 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 ਜੀ। ਹੂੰ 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 ਪਾਲ ਸਿੰਘ ਖਹਿਰਾ ਹੋਣਾ ਨੇ ਅਰਵਿੰਦ Kejriwal ਤੇ ਭਗਵੰਤ ਮਾਨ ਦੇ ਰਿਸ਼ਤਿਆਂ ਬਾਰੇ ਬਹੁਤ ਸਾਰੇ ਜਿਹੜੇ ਸਵਾਲ ਨੇ ਉਹ ਉਠਾਏ ਹੈਗੇ ਨੇ ਔਰ ਬਹੁਤ ਸਾਰੇ ਦੋਸ਼ ਵੀ ਲਗਾਏ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਬਿਹਾਈਂਡ ਦਾ ਸੀਨਸ ਕਾਫੀ ਕੁਝ ਚੱਲ ਰਿਹਾ ਹੈ? ਕਿਉਂਕਿ ਪਿਛਲੇ ਆਪਾਂ ਕਹੀਏ ਕਿ ਤਕਰੀਬਨ ਤਿੰਨ ਸਾਢੇ ਤਿੰਨ ਸਾਲ ਤੋਂ ਜਦੋਂ ਤੋਂ ਹੀ ਸਰਕਾਰ ਆਈ ਹੈ, ਉਦੋਂ ਤੋਂ ਹੀ ਇਦਾਂ ਦੀਆਂ ਖਬਰਾਂ ਕਿ ਸ਼ਾਇਦ ਕਿਤੇ ਨਾ ਕਿਤੇ ਫ੍ਰੈਕਸ਼ਨਸ ਹੈਗੀਆਂ ਨੇ, ਸ਼ਾਇਦ ਇਹਨਾਂ ਨੂੰ ਪਾਸੇ ਕਰਨ ਦੀਆਂ ਕਨਸੋਹਾਂ ਨੇ, ਕੀ ਕੁਝ ਚੱਲ ਕੀ ਰਿਹਾ?
ਹਾਂ ਨਹੀਂ, ਪਾਸੇ ਕਰਨ ਦੀਆਂ ਕਨਸੋਆਂ ਤਾਂ ਆਪਾਂ ਦੇਖ ਹੀ ਸਕਦੇ ਹਾਂ ਵੀ ਸਾਰੇ ਉਹਦੇ ਸਲਾਹਕਾਰ ਬਦਲਤੇ ਹਨਾ, ਸਾਰੇ ਜਿਹੜੇ ਸਲਾਹਕਾਰ ਆ ਉਹ ਦਿੱਲੀ ਤੋਂ ਆਏ ਆ, ਓਐਸਡੀ ਵਗੈਰਾ ਦਿੱਲੀ ਤੋਂ ਆਏ ਆ, ਵੈਭਵ ਕੁਮਾਰ ਤੇ ਹੋਰ ਜਿਹੜੇ ਬੰਦੇ ਆ ਉਹ ਦਿੱਲੀ ਤੋਂ ਆ, ਤੇ ਚੀਫ ਸੈਕਟਰੀ ਵੀ ਦਿੱਲੀ ਵਾਲਿਆਂ ਦੀ ਪਸੰਦ ਦਾ ਜਿਹੜਾ ਲਾ ਦਿੱਤਾ।
ਹੂੰ ਹੂੰ ਜੀ,
ਭਗਵੰਤ ਸਿੰਘ ਮਾਨ ਦੀ ਜਿਹੜੀ ਮੀਡੀਆ ਮੈਨੇਜ ਕਰਦੀ ਹੈ, ਇਹਨਾਂ ਦੇ ਅਕਾਊਂਟਸ ਨੂੰ ਉਹ ਜਿਹੜੇ ਬੰਦੇ ਹੈਗੇ ਆ ਉਹ ਬਦਲ ਦਿੱਤੇ ਗਏ ਹੈ ਨਾ।
ਉਹ ਸਾਰੇ ਉਧਰੋਂ ਲਾਤੇ ਜੀ।
ਸੋ ਹੁਣ ਸੁਖਪਾਲ ਸਿੰਘ ਖਹਿਰਾ ਨੇ ਇਹ ਲਾਇਆ ਵੀ ਤੇਰਾਂ ਜੂਨ ਤੋਂ ਪਹਿਲਾਂ ਭਗਵੰਤ ਮਾਨ ਤੇ ਅਰਵਿੰਦ Kejriwal ਦੀ ਖੜਕੀ ਆ, ਵੀ ਕੋਈ ਗੱਲਬਾਤ ਹੋਈ ਆ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਉਹ ਭਗਵੰਤ ਮਾਨ ਨੂੰ ਹੋਰ ਥੱਲੇ ਡੇਗਣਾ ਚਾਹੁੰਦਾ ਹਨਾ, ਵੀ ਇੰਨਾ ਡੇਗਣ ਦੇ ਬਾਵਜੂਦ ਵੀ ਜਿਹੜਾ ਹੈਗਾ ਵੀ ਅਰਵਿੰਦ Kejriwal ਦੀਆਂ ਇੱਛਾਵਾਂ ਪੂਰੀਆਂ ਨਹੀਂ ਹੋਈਆਂ, ਉਹ ਭਗਵੰਤ ਮਾਨ ਨੂੰ ਹੋਰ ਥੱਲੇ ਡੇਗਣਾ ਚਾਹੁੰਦਾ।
ਜੀ। ਹੂੰ
ਪਰ ਭਗਵੰਤ ਮਾਨ ਥੋੜਾ ਅੜਨ ਲੱਗਿਆ ਹੁਣ ਵੀ ਹੁਣ ਇਹ ਤੋਂ ਥੱਲੇ ਮੈਂ ਕਿੰਨਾ ਕੁ ਡਿੱਗ ਸਕਦਾ ਹੈਗਾ।
ਹੂੰ ਜੀ।
ਸੋ ਦਿੱਲੀ ਵਾਲੀ ਟੀਮ ਆ ਜਿਹੜੀ, ਇਹ ਚਾਹੁੰਦੀ ਸੀ ਵੀ ਮੁੱਖ ਮੰਤਰੀ ਬਦਲ ਦਿੱਤਾ ਜਾਵੇ ਹਨਾ, ਵੀ ਇਹਨੂੰ ਬਦਲ ਕੇ ਆਪਾਂ ਆਪਣੀ ਟੀਮ ਆ ਕੋਈ ਆਪਣਾ ਬੰਦਾ ਜਿਹੜਾ ਹੈਗਾ ਲਾ ਲਈਏ।
ਹੂੰ ਹੂੰ
ਦੱਸਿਆ ਜਾਂਦਾ ਸੁਖਪਾਲ ਸਿੰਘ ਖਹਿਰਾ ਦੇ ਹਿਸਾਬ ਨਾਲ ਵੀ ਪਿਛਲੇ ਦੋ ਤਿੰਨ ਦਿਨ ਪਹਿਲਾਂ Bhagwant Mann ਕੱਲਿਆਂ ਹੀ ਪੰਜਾਬ ਦੇ ਗਵਰਨਰ ਨੂੰ ਮਿਲੇ ਹੈਗੇ ਆ।
ਜੀ।
ਪੰਜਾਬ ਦੇ ਗਵਰਨਰ ਨੂੰ ਮਿਲ ਕੇ ਬਹਾਨਾ ਤਾਂ ਚਲ ਕੋਈ ਵੀ ਲਾਇਆ ਹੋਊਗਾ, ਉਹਨਾਂ ਨੇ ਗਵਰਨਰ ਨੂੰ ਇਹ ਕਿਹਾ ਹੈਗਾ ਵੀ ਜੇ ਮੇਰੀ ਸਰਕਾਰ ਤੋੜਦੇ ਆ, ਇਹ ਐਲਾਨ ਹੁੰਦਾ ਤਾਂ ਵੀ ਤੁਸੀਂ ਫਲੋਰ ਟੈਸਟ ਰੱਖ ਦਿਓ, ਵੀ ਵਿਧਾਨ ਸਭਾ 'ਚ ਆਪਣਾ ਬਹੁਮਤ ਸਿੱਧ ਕਰੋ, ਹਨਾ, ਵੀ ਫਲੋਰ ਟੈਸਟ ਰੱਖ ਕੇ ਪੰਦਰਾਂ ਦਿਨਾਂ ਦਾ ਟਾਈਮ ਦੇ ਦਿਓ, ਪੰਦਰਾਂ ਦਿਨਾਂ 'ਚ ਮੈਂ ਭਾਜਪਾ ਨਾਲ ਮਿਲ ਮੁਲ ਕੇ ਐਮ ਐਲ ਏ ਵਗੈਰਾ ਗੰਢ ਕੇ ਤੇ ਮੈਂ ਫਲੋਰ ਟੈਸਟ ਆ ਜਿਹੜਾ ਦੇ ਦੂੰਗਾ, ਵੀ ਮੈਂ ਆਪਣੀ ਸਰਕਾਰ ਦੀ ਜਿੱਤ ਆ ਜਿਹੜੀ ਕਰ ਲੂੰਗਾ।
ਹੂੰ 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 ਜੀ। ਹੂੰ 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 ਜੀ।
ਕਿਉਂਕਿ ਜੇ ਭਾਜਪਾ ਇਨਵੋਲਵ ਹੋ ਗਈ, ਅਮਿਤ ਸ਼ਾਹ ਉਹਨੀ Kejriwal ਦਾ ਫਸਤਾ ਵੱਢਣ ਲਈ ਜੇ ਭਗਵੰਤ ਮਾਨ ਨਾਲ ਆ ਖੜਦੇ ਆ ਤਾਂ ਉਹਨਾਂ ਲਈ ਐਮ ਐਲ ਏ ਖਰੀਦਣੇ ਕੋਈ ਬਹੁਤੇ ਜਿਹੜੇ ਜਿਹੜੇ ਹੋਏ ਨਹੀਂ।
ਹੂੰ ਹੂੰ ਜੀ। ਹੂੰ ਹੂੰ ਹੂੰ
ਸੋ ਇਸ ਲਈ ਵੀ ਉਹ ਉਹ ਪ੍ਰਭਾਵ ਪਾ ਕੇ ਆਪਣੇ ਪੱਖ ਦੇ ਪੰਜਾਹ ਪਚਵੰਜਾ ਐਮ ਐਲ ਏ ਕਰਕੇ ਹੁਣ ਜਦੋਂ ਇਹ ਗੇਮ ਹੋਈ ਆ ਤਾਂ ਕਹਿੰਦੇ ਵੀ ਅਰਵਿੰਦ Kejriwal ਪਿੱਛੇ ਹਟ ਗਿਆ ਹੋਇਆ।
ਜੀ।
ਇਹ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਵੀ ਜੇ ਫਲੋਰ ਟੈਸਟ ਹੋ ਗਿਆ ਤੇ ਟਾਈਮ ਮਿਲ ਗਿਆ ਤੇ ਫਿਰ ਭਗਵੰਤ ਸਿੰਘ ਮਾਨ ਨੇ ਸਰਵਾਈਵ ਕਰ ਜਾਣਾ, ਪਾਰਟੀ ਵਿੱਚ ਦਫਾੜ ਆ ਜਾਊਗਾ ਵੀ ਹੁਣ ਨਹੀਂ।
ਹੂੰ ਹੂੰ
ਸੋ ਸੋ ਇਹ ਹਾਲ ਦੀ ਘੜੀ ਇਹ ਗੱਲ ਛੱਡਤੀ ਹੈ। ਤੇਰਾਂ ਤਰੀਕ ਤੋਂ ਬਾਅਦ ਆ ਜਿਹੜਾ ਕਹਿੰਦੇ ਵੀ ਉਹ ਨਾ ਲੁਧਿਆਣੇ ਨਾ ਅਰਵਿੰਦ Kejriwal ਆਏ ਆ ਤੇ ਨਾ Bhagwant Mann ਗਏ ਆ।
ਜੀ। ਹੂੰ ਹੂੰ ਬਿਲਕੁਲ ਜੀ। ਆ ਤੇ ਦੂਜੇ ਬੰਨੇ ਤੁਸੀਂ ਜਿੱਦਾਂ ਹੁਣੇ ਥੋੜਾ ਜਿਹਾ ਕਹਿ ਕੇ ਵੀ ਆਏ ਹੋ ਕਿ ਕੀ ਉਹਨਾਂ ਦੀਆਂ ਫਿਰ ਪਾਵਰਸ ਘਟਾ ਘਟਾ ਦਿੱਤੀਆਂ ਗਈਆਂ ਨੇ ਜਾਂ ਚੀਫ ਸੈਕਟਰੀ ਨੂੰ ਕੁਝ ਡਿਪਾਰਟਮੈਂਟ ਜਾਂ ਕੁਝ ਵਾਧੂ ਪਾਵਰਸ ਦਿੱਤੀਆਂ ਗਈਆਂ ਨੇ, ਕੀ ਇਸ ਤਰ੍ਹਾਂ ਦਾ ਵੀ ਹੋਇਆ ਹੈਗਾ ਔਰ ਇਹ ਕਿਹਦੇ ਨਾਲ ਰਿਲੇਟਡ ਹੈਗਾ ਔਰ ਇਹਦਾ ਫਿਰ ਕੀ ਗੇਮ ਕੀ ਪਏਗੀ ਇਹਦੀ?
ਹਾਂ, ਇਹ ਦੇਖੋ ਜੀ, ਉਹ ਹੁਣ ਦਿੱਲੀ ਵਾਲਿਆਂ ਨੂੰ ਪਤਾ ਵੀ ਦਿੱਲੀ 'ਚੋਂ ਅਸੀਂ ਹਾਰ ਗਏ ਹੋਏ ਆ, ਪੰਜਾਬ 'ਚ ਸਾਲ ਡੇਢ ਸਾਲ ਰਹਿੰਦਾ, ਜਿਹੜੇ ਹਸਪਤਾਲਾਂ ਨੂੰ, ਸਕੂਲਾਂ ਨੂੰ ਜਾਂ ਸੜਕਾਂ ਵਧੀਆ ਬਣਾਉਣ ਦਾ ਸੁਪਨਾ ਦਿਖਾ ਕੇ ਵੋਟਾਂ ਲਈਆਂ ਸੀ, ਉਹ ਕੋਈ ਵੀ ਪੂਰਾ ਨਹੀਂ ਹੋਇਆ।
ਹੂੰ
ਸੜਕਾਂ ਦਾ ਸਭ ਤੋਂ ਬਦਤਰ ਹਾਲ ਹੈ ਪੰਜਾਬ ਵਿੱਚ, ਜਿਹੜੀਆਂ ਲੋਕਲ ਸੜਕਾਂ ਨੇ, ਹਨਾ।
ਹੂੰ ਜੀ।
ਸੋ ਸੋ ਕੋਈ ਵੀ ਇਨਫਰਾਸਟ੍ਰਕਚਰ ਦਾ ਸੁਧਾਰ ਨਹੀਂ ਹੋਇਆ। ਹੁਣ ਉਹ ਪੈਸੇ ਲੁੱਟਣ ਤੇ ਆਏ ਨੇ, ਉਹਦੇ 'ਚੋਂ ਵੀ ਜ਼ਮੀਨਾਂ ਅਕਵਾਇਰ ਕਰ ਲਈਆਂ ਜਾਣ, ਉਹ ਜ਼ਮੀਨਾਂ ਅਕਵਾਇਰ ਕਰਕੇ ਵੱਡੇ ਬਿਲਡਰਾਂ ਨੂੰ ਦੇ ਦਿੱਤੀਆਂ ਜਾਣ, ਵੱਡੇ ਬਿਲਡਰ ਉੱਥੇ ਕਲੋਨੀਆਂ ਬਣਾਉਣਗੇ, ਕਲੋਨੀਆਂ 'ਚੋਂ ਪੰਦਰਾਂ ਜਾਂ ਵੀਹ ਪਰਸੈਂਟ ਹਿੱਸਾ ਜਿਹੜਾ ਉਹ ਦਿੱਲੀ ਵਾਲੀ ਟੀਮ ਹੈ ਉਹਨਾਂ ਤੋਂ ਲੈ ਲਏਗੀ, ਹਨਾ।
ਹੂੰ ਜੀ।
ਸੋ ਇਹ ਸਾਰਾ ਚੱਕਰ ਇਹ ਹੈਗਾ ਵੀ ਉਹ ਕਿ ਦੱਸਿਆ ਜਾ ਰਿਹਾ ਵੀ ਭਗਵੰਤ ਮਾਨ ਆ ਜਿਹੜੇ ਜ਼ਮੀਨਾਂ ਅਕਵਾਇਰ ਕਰਨ ਦਾ ਵਿਰੋਧ ਕਰ ਰਹੇ ਸੀ, ਵੀ ਪੰਜਾਬ ਦੀ ਜ਼ਮੀਨ ਖੇਤੀਬਾੜੀ ਵਾਲੀ ਇਸ ਤਰ੍ਹਾਂ ਅਸੀਂ ਅਕਵਾਇਰ ਨਹੀਂ ਹੋਣ ਦੇਣੀ।
ਹੂੰ
ਉਹਨਾਂ ਤੋਂ ਫਿਰ ਪਾਵਰਾਂ ਵਾਪਸ ਲੈ ਲਈਆਂ ਵੀ ਤੇਰੇ ਸਾਈਨਾਂ ਦੀ ਸਾਨੂੰ ਲੋੜ ਹੀ ਨਹੀਂ, ਉਹ ਚੀਫ ਸੈਕਟਰੀ ਨੂੰ ਦੇਤੀਆਂ ਪਾਵਰਾਂ, ਜਿਹੜੀਆਂ ਆਹ ਡਿਵੈਲਪਮੈਂਟ ਨਾਲ ਸੰਬੰਧਿਤ ਸਾਰੀਆਂ ਪਾਵਰਾਂ ਉਹ ਚੀਫ ਸੈਕਟਰੀ ਨੂੰ ਦੇਤੀਆਂ ਵੀ ਚੀਫ ਸੈਕਟਰੀ ਨੂੰ ਡਰਾ ਕੇ ਅਸੀਂ ਸਾਈਨ ਕਰਾ ਲਾਂਗੇ।
ਹੂੰ ਹੂੰ ਜੀ। ਉਹ ਸਾਰੀਆਂ ਚੀਫ ਸੈਕਟਰੀ ਨੂੰ ਦੇ ਦਿੱਤੀਆਂ।
ਸੋ ਅੱਜ ਹੀ ਇਸ਼ਤਿਹਾਰ ਛਪ ਗਿਆ ਹੋਇਆ ਸਾਰੇ ਅਖਬਾਰਾਂ ਵਿੱਚ, ਚਾਰ ਸਫੇ ਦਾ ਇਸ਼ਤਿਹਾਰ ਆ, ਉਹਦੇ ਚੋਂ ਮੋਹਾਲੀ ਜ਼ਿਲ੍ਹੇ ਦੀ ਤੇ ਰੋਪੜ ਜ਼ਿਲ੍ਹੇ ਦੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਅਕਵਾਇਰ ਕਰਨ ਦਾ ਸਾਰੇ ਖਸਰਾ ਨੰਬਰ ਤੇ ਹੱਦਬਸਤ ਨੰਬਰਾਂ ਦੇ ਹਿਸਾਬ ਨਾਲ ਵੀ ਇੰਨਾ ਅਸੀਂ ਲੈਣਾ ਹੈਗਾ।
ਹੂੰ ਹੂੰ ਹੂੰ
ਸੋ ਪੁੱਡਾ, ਗਮਾਡਾ, ਗਲਾਡਾ ਤੇ ਹੋਰ ਜਿੰਨੀਆਂ ਵੀ ਜਥੇਬੰਦੀਆਂ ਨੇ ਉਹਨਾਂ ਦੇ ਰਾਹੀਂ ਜ਼ਮੀਨਾਂ ਅਕਵਾਇਰ ਕਰਕੇ ਇਹ ਦਿੱਲੀ ਵਾਲੀ ਟੀਮ ਹੁਣ ਪੰਜਾਬ ਦੀ ਜਿਹੜੀ ਹੈਗੀ ਆ ਜ਼ਮੀਨ ਲੁੱਟਣ ਤੇ ਆਈ ਆ।
ਹੂੰ ਹੂੰ
ਪੰਜਾਬ ਦੇ ਕਿਸਾਨਾਂ ਨੂੰ, ਵਿਰੋਧੀ ਪਾਰਟੀਆਂ ਨੂੰ, ਸੁਹਿਰਦਤਾ ਨਾਲ ਸੋਚਣ ਵਾਲੇ ਜਿੱਦਾਂ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਹੁਣੀਆਂ ਜਿੰਨੀਆਂ ਵੀ ਧਿਰਾਂ ਨੇ, ਇਹਨਾਂ ਨੂੰ ਕਿਸਾਨ ਮੋਰਚੇ ਵਾਂਗ ਸੰਘਰਸ਼ ਕਰਕੇ ਜ਼ਮੀਨਾਂ ਅਕਵਾਇਰ ਕਰਨ ਤੋਂ ਜਿਹੜਾ ਰੋਕਿਆ ਜਾਵੇ।
ਜੀ।
ਸਾਡੀ ਇਹ ਉਪਜਾਊ ਜ਼ਮੀਨ ਜੇ ਖਤਮ ਹੋ ਗਈ ਤਾਂ ਪੰਜਾਬ ਆ ਜਿਹੜਾ ਅੱਜ ਨਹੀਂ ਤਾਂ ਵੀਹ ਸਾਲਾਂ ਨੂੰ ਇੱਥੇ ਕਿਸੇ ਨੇ ਸਾਨੂੰ ਪੰਜੀ ਦੇ ਵੱਟੇ ਨਹੀਂ ਪੁੱਛਣਾ। ਅਸੀਂ ਜੇ ਅੱਜ ਸਰਦਾਰੀ ਕਰ ਰਹੇ ਹਾਂ, ਸਾਡੀ ਉਪਜਾਊ ਖੇਤੀ ਜ਼ਮੀਨ ਕਰਕੇ ਕਰ ਰਹੇ ਹਾਂ। ਜ਼ਮੀਨਾਂ ਨੂੰ ਬਰਬਾਦ ਹੋਣ ਤੋਂ ਬਚਾਈਏ, ਅਕਵਾਇਰ ਹੋਣ ਤੋਂ ਬਚਾਈਏ। ਸੋ ਦਿੱਲੀ ਵਾਲੀ ਟੀਮ ਨੇ ਭਗਵੰਤ ਸਿੰਘ ਮਾਨ ਦੀਆਂ ਪਾਵਰਾਂ ਚੀਫ ਸੈਕਟਰੀ ਨੂੰ ਦੇ ਦਿੱਤੀਆਂ। ਬਹਾਨਾ ਇਹ ਲਾਇਆ ਵੀ ਇਹ ਬਹੁਤ ਰੁੱਝੇ ਹੁੰਦੇ ਆ ਜੀ, ਇਹਨਾਂ ਤੋਂ ਸਾਰੀਆਂ ਮੀਟਿੰਗਾਂ ਵਿੱਚ ਸ਼ਾਮਲ ਨਹੀਂ ਹੁੰਦਾ।
ਜੀ। ਹੂੰ ਹੂੰ
ਔਰ ਇਹ ਇਹ ਗੱਲ ਵੀ ਹਰਪਾਲ ਸਿੰਘ ਚੀਮਾ ਤੋਂ ਕਹਾਈ ਗਈ ਆ, ਉਹਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਅਸੀਂ ਇਹ ਪਾਵਰਾਂ ਵਾਪਸ ਲੈ ਰਹੇ।
ਹੂੰ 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 ਹੂੰ
ਹੁਣ ਹਰਪਾਲ ਸਿੰਘ ਚੀਮਾ ਆਪ ਮੁੱਖ ਮੰਤਰੀ ਬਣਨ ਦੀ ਦੌੜ 'ਚ ਨੇ ਜਾਂ ਕੀ ਆ ਜਾਂ ਕੀ ਪ੍ਰਭਾਵ ਹੈਗਾ।
ਜੀ।
ਸੋ ਇਹ ਬਹੁਤ ਕੁਛ ਆ ਜਿਹੜੀਆਂ ਗੱਲਾਂ ਅੱਗੇ ਖੁੱਲਣਗੀਆਂ,
ਹੂੰ ਜੀ ਬਿਲਕੁਲ ਜੀ। ਆਪਾਂ ਹੁਣੇ-ਹੁਣੇ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਹਾੜਾ ਮਨਾ ਕੇ ਆਏ ਹਾਂ, ਜਿਨ੍ਹਾਂ ਨੇ ਕਿ ਪੰਜਾਬ ਦੇ ਕਿਰਤੀ ਕਿਸਾਨਾਂ ਨੂੰ, ਜੇ ਆਪਾਂ ਕਹੀਏ ਕਿ ਜ਼ਮੀਨਾਂ ਦੇ ਮਾਲਕ ਬਣਾਇਆ ਸੀ, ਜਿਹੜੀ ਜ਼ਗੀਰਦਾਰੀ ਪ੍ਰਥਾ ਸੀ ਉਸ ਨੂੰ ਖਤਮ ਕੀਤਾ ਸੀ ਤੇ ਜਿਹੜੇ ਵਾਹੀਦਾਰ ਸੀ ਉਹਨਾਂ ਨੂੰ ਮਾਲਕ ਬਣਾਇਆ ਸੀ। ਤੇ ਅੱਜ ਜੇ ਉਹਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਕੀ ਅੱਜ ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਲੋਕਾਂ ਦਾ ਫਰਜ਼ ਨਹੀਂ ਬਣਦਾ ਕਿ ਉਹ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਤੇ ਘੱਟੋ ਘੱਟ ਜਿਹੜੀਆਂ ਜ਼ਮੀਨਾਂ ਕਰਕੇ ਜੇ ਆਪਾਂ ਕਹੀਏ ਕਿ ਸਾਡੀ ਪਹਿਚਾਣ ਹੈ, ਉਹਨਾਂ ਜ਼ਮੀਨਾਂ ਨੂੰ ਇਸ ਤਰੀਕੇ ਦੇ ਨਾਲ ਨਾ ਜਾਣ ਦੇਣ ਤੇ ਕੋਈ ਨਾ ਕੋਈ ਸੰਘਰਸ਼ ਕਰਨ? ਇਹ ਜਿਹੜਾ ਸਵਾਲ ਹੈ, ਇਹ ਸਵਾਲ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਸਾਡੇ ਕੋਲੋਂ ਜਿਹੜਾ ਹੈ ਜ਼ਰੂਰ ਪੁੱਛਣਗੀਆਂ। ਉਮਰ ਅਬਦੁੱਲਾ ਨੇ ਪਿਛਲੇ ਦਿਨੀ ਜਿਹੜਾ ਹੈ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਜਾਂ ਪੰਜਾਬ ਨੂੰ ਜਿਹੜਾ ਪਾਣੀ ਜਾਂਦਾ ਉਸ ਨੂੰ ਲੈ ਕੇ ਬਿਆਨ ਦਿੱਤਾ ਸੀ, ਜਿਸ ਤੇ ਕਿ ਕਾਫੀ ਚਰਚਾ ਵੀ ਹੋ ਰਹੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਕਾਫੀ ਇਹਨਾਂ ਦੇ ਵਿਰੋਧ ਦੇ ਵਿੱਚ ਵੀ ਕਾਫੀ ਕੁਝ ਲਿਖਿਆ ਗਿਆ ਜਾਂ ਬੋਲਿਆ ਗਿਆ ਜਦੋਂ ਇਹਨਾਂ ਵੱਲੋਂ ਪਾਣੀਆਂ ਨੂੰ ਲੈ ਕੇ, ਕੀ ਅਸਲ ਕਿਹੜੇ ਪਾਣੀ ਨੂੰ ਲੈ ਕੇ ਇਹਨਾਂ ਨੇ ਬਿਆਨ ਕਿਹੜਾ ਦਿੱਤਾ ਸੀ?
ਕਿਉਂਕਿ ਜਿਹੜਾ ਹੈਗਾ ਨਾ ਇਹ ਜੰਮੂ ਕਸ਼ਮੀਰ ਵੀ ਜਿਹੜਾ ਹੈਗਾ ਥੋੜਾ ਥੋੜਾ ਰਾਈਪੇਰੀਅਨ, ਲੋਅਰ ਰਾਈਪੇਰੀਅਨ ਜਿਹੜਾ ਬਣ ਜਾਂਦਾ, ਰਾਵੀ ਨਾਲ ਜਿਹੜਾ ਹੈਗਾ ਉਹਦੀ ਜਿਹੜੀ ਹੈਗੀ ਹੈ ਸਾਂਝ ਬਣਦੀ ਹੈ, ਉਹ ਫਿਰ ਉਹ ਹਿਮਾਚਲ ਨਾਲ ਵੀ ਰਿਲੇਟ ਹੋ ਜਾਂਦਾ ਤੇ ਪੰਜਾਬ ਨਾਲ ਵੀ ਜਿਹੜਾ ਰਿਲੇਟ ਹੋ ਜਾਂਦਾ ਰਾਵੀ ਵਾਲਾ।
ਜੀ। ਹੂੰ ਹੂੰ ਹੂੰ
ਬੇਸ਼ੱਕ ਰਾਵੀ ਆਪਣੇ ਥਾਣੋਂ ਲੰਘਦਾ ਨਹੀਂ, ਪਰ ਕਿਉਂਕਿ ਉਹਦੀ ਉਹਦੇ ਨਾਲ ਸਾਡੇ ਇੱਕ ਤਰ੍ਹਾਂ ਨਾਲ ਥੋੜ੍ਹੇ ਜਿਹੇ ਫਿਜ਼ੀਕਲ ਰਿਲੇਸ਼ਨਸ, ਜਿਹੜੀ ਜਿਹੜੀ ਜ਼ਮੀਨ ਦੀ ਹੱਦਬੰਦੀ ਆ ਉਹ ਹੋ ਜਾਂਦੀ ਹੈਗੀ ਆ।
ਹੂੰ
ਸੋ ਉਹ ਉਹ ਬਿਲਕੁਲ ਜਿਹੜਾ ਹੱਕ ਹੈਗਾ, ਜਿਹੜਾ ਰਾਵੀ ਤੇ ਰਾਈਪੇਰੀਅਨ ਲਾਅ ਅਨੁਸਾਰ ਹੱਕ ਹੈਗਾ, ਉਹ ਜੰਮੂ ਕਸ਼ਮੀਰ ਦਾ ਹੀ ਹੈ, ਹਨਾ।
ਹੂੰ ਹੂੰ ਜੀ।
ਸੋ ਉਹਦੇ ਤੇ ਪੰਜਾਬ ਦਾ ਕੋਈ ਵੀ ਹੱਕ ਨਹੀਂ ਬਣਦਾ।
ਹੂੰ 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 ਹੂੰ
ਜਾਂ ਤਾਂ ਉਹ ਜਿੱਥੋਂ ਆਉਂਦਾ ਹੈਗਾ ਅਪਰ ਰਾਈਪੇਰੀਅਨ ਚੋਂ, ਜੇ ਜੇ ਹਿਮਾਚਲ ਚੋਂ ਆਉਂਦਾ ਜਾਂ ਉੱਪਰੋਂ ਆਉਂਦਾ ਹੈਗਾ ਤਾਂ ਹਿਮਾਚਲ ਅਪਰ ਰਾਈਪੇਰੀਅਨ ਕਰਕੇ ਹਿਮਾਚਲ ਦਾ ਹੱਕ ਹੈ ਤੇ ਲੋਅਰ ਰਾਈਪੇਰੀਅਨ ਕਰਕੇ ਰਾਵੀ ਉੱਤੇ ਜੰਮੂ ਕਸ਼ਮੀਰ ਦਾ ਹੱਕ ਹੈ।
ਜੀ। ਹੂੰ ਜੀ।
ਸੋ ਉਮਰ ਅਬਦੁੱਲਾ ਨੇ ਇਹ ਕਿਹਾ ਹੈਗਾ ਵੀ ਜਦੋਂ ਸਾਡੀਆਂ ਲੋੜਾਂ ਹੀ ਪੂਰੀਆਂ ਨਹੀਂ ਹੋ ਰਹੀਆਂ, ਫਿਰ ਅਸੀਂ ਪੰਜਾਬ ਨੂੰ ਪਾਣੀ ਕਿੱਦਾਂ ਦਈਏ?
ਹੂੰ
ਹੁਣ ਜੇ ਆਪਾਂ ਕਹੀਏ ਵੀ ਹਾਂ ਪੰਜਾਬ ਨੂੰ ਪਾਣੀ ਦੇਣ ਦਾ ਵਿਰੋਧ ਕਰਿਆ, ਨਹੀਂ, ਉਹ ਠੀਕ ਨੇ।
ਹੂੰ ਹੂੰ
ਜਦੋਂ ਪੰਜਾਬ ਇਹ ਕਹਿ ਰਿਹਾ ਵੀ ਸਾਡੀਆਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਹਰਿਆਣੇ ਜਾਂ ਰਾਜਸਥਾਨ ਨੂੰ ਕਿਉਂ ਦਈਏ, ਫਿਰ ਸਾਨੂੰ ਕੋਈ ਕਹਿਣ ਦਾ ਹੱਕ ਨਹੀਂ ਹੈਗਾ ਵੀ ਸਾਨੂੰ
ਜੀ। ਮਤਲਬ ਤੁਸੀਂ ਕਹਿੰਦੇ ਵੀ ਰੂਲ ਦੋਨਾਂ ਲਈ ਬਰਾਬਰ ਹੋਣੇ ਚਾਹੀਦੇ।
ਹਾਂ ਬਰਾਬਰ ਹੋਣੇ ਚਾਹੀਦੇ ਹੈਗੇ।
ਹੂੰ
ਸੋ ਉਹ ਆਪਣੇ ਆਪਣੇ ਉਹਨੂੰ ਐਜ਼ ਏ ਰਾਈਪੇਰੀਅਨ ਉਹਨੂੰ ਹੱਕ ਹੈਗਾ ਆਪਣੇ ਪਾਣੀਆਂ ਦੀ ਵੰਡ ਦਾ।
ਹੂੰ
ਜਦੋਂ ਸਾਰੇ ਰਾਈਪੇਰੀਅਨ ਰਾਜ ਆਪ ਮਾਲਕ ਨੇ ਆਪਣੇ ਨਾ, ਉਹ ਸਾਨੂੰ ਕਿਸੇ ਸਹਿਮਤੀ ਨਾਲ ਦੇ ਦੇਵੇ ਤਾਂ ਵੱਖਰੀ ਗੱਲ ਹੈਗੀ ਆ, ਪਰ ਕਾਨੂੰਨੀ ਤੌਰ ਤੇ ਉਹ ਰਾਈਪੇਰੀਅਨ ਰਾਜ ਹੋਣ ਕਰਕੇ ਉਹਦਾ ਹੱਕ ਬਣਦਾ।
ਹੂੰ ਜੀ
ਸੋ ਇਹਦੇ ਵਿੱਚ ਨਾ ਕੇਂਦਰ ਦਖਲਅੰਦਾਜ਼ੀ ਕਰ ਸਕਦਾ ਨਾ ਸੁਪਰੀਮ ਕੋਰਟ। ਪਰ ਪਿਛਲੇ ਦਿਨੀ ਕੇਂਦਰ ਨੇ ਦੁਬਾਰਾ ਸੁਪਰੀਮ ਕੋਰਟ ਨੂੰ ਕਿਹਾ ਵੀ ਤੁਹਾਡੀਆਂ ਹਦਾਇਤਾਂ ਤੇ ਅਸੀਂ ਹਰਿਆਣੇ ਤੇ ਪੰਜਾਬ ਦੇ ਮੁੱਖ ਮੰਤਰੀਆਂ ਦੀ ਦੁਬਾਰੇ ਮੀਟਿੰਗ ਕਰਾ ਰਹੇ ਹੈਗੇ ਆ।
ਹੂੰ ਹੂੰ ਹੂੰ
ਇਹ ਰੀਸੈਂਟ ਅੱਜ ਜਾਂ ਕੱਲ੍ਹ 'ਚ ਹੀ ਖਬਰ ਆਈ ਹੈਗੀ ਆ ਵੀ ਕਿਉਂਕਿ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਵੀ, ਉਹਨੂੰ ਪਤਾ ਸੁਪਰੀਮ ਕੋਰਟ ਨੂੰ ਵੀ ਐਕਚੁਅਲ ਰਾਈਪੇਰੀਅਨ ਪੰਜਾਬ ਹੀ ਹੈ, ਪੰਜਾਬ ਉਸ ਪਾਣੀ ਦਾ ਮਾਲਕ ਹੈ, ਪੰਜਾਬ ਦੇ ਉੱਤੇ ਕੋਈ ਫੈਸਲਾ ਥੋਪਿਆ ਨਹੀਂ ਜਾ ਸਕਦਾ।
ਜੀ ਹੂੰ ਹੂੰ ਹੂੰ
ਤਾਂ ਹੀ ਉਹ ਕਹਿ ਰਹੇ ਵੀ ਗੱਲਬਾਤ ਕਰਕੇ ਕੋਈ ਸੈਟਲਮੈਂਟ ਕਰ ਲਓ। ਇਹੀ ਜੀ ਸੈਟਲਮੈਂਟ ਇੰਦਰਾ ਗਾਂਧੀ ਨੇ ਦਰਬਾਰਾ ਸਿੰਘ ਰਾਹੀਂ ਕਰਾਈ ਸੀ, ਜਦੋਂ ਉਹਨਾਂ ਨੂੰ ਧਮਕੀ ਦਿੱਤੀ ਗਈ ਸੀ ਵੀ ਤੇਰੀ ਸਰਕਾਰ ਤੋੜ ਦੇਣੀ ਆ, ਨਹੀਂ ਜੋ ਅਸੀਂ ਕਹਿੰਦੀ ਆ ਉਹਨਾਂ ਪੇਪਰਾਂ ਤੇ ਸਾਈਨ ਕਰ।
ਜੀ ਹੂੰ ਹੂੰ ਹੂੰ
ਸੋ ਹੁਣ ਵੀ ਇਹੀ ਕੇਂਦਰ ਸਰਕਾਰ ਕਰੂਗੀ ਪੰਜਾਬ ਸਰਕਾਰ ਤੇ। ਜੇ ਆਹ ਟੁੱਟ ਭੱਜ ਵਾਲੀ ਗੱਲ ਹੋ ਗਈ ਵੀ ਭਗਵੰਤ ਮਾਨ ਦੇ ਐਮਐਲਏ ਤੋੜ ਕੇ ਅਰਵਿੰਦ Kejriwal ਵਾਲਾ ਰੌਲਾ ਪੈ ਗਿਆ, ਤਾਂ ਜਿਹੜਾ ਹੈਗਾ ਕੇਂਦਰ ਕੋਲ ਇੱਕ ਹੈਗਾ ਕਮਜ਼ੋਰ ਹੱਥ ਆ ਜਾਏਗਾ ਭਗਵੰਤ ਸਿੰਘ ਮਾਨ ਦਾ।
ਜੀ ਜੀ ਹੂੰ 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 ਜੀ
ਹੋ ਸਕਦਾ ਫਿਰ ਉਸ ਮਾਮਲੇ ਤੇ ਉਹ ਭਗਵੰਤ ਸਿੰਘ ਮਾਨ ਤੋਂ ਸਾਈਨ ਕਰਾ ਕੇ ਐਸ ਵਾਈ ਐਲ ਦੀ ਅੱਗੇ ਉਸਾਰੀ ਕਰਵਾ ਲੈਣ।
ਜੀ ਬਿਲਕੁਲ ਜੀ, ਦੇਖਦੇ ਹਾਂ ਕੀ ਕੁਝ ਇਸ ਦੇ ਵਿੱਚ ਅੱਗੇ ਜਾ ਕੇ ਹੁੰਦਾ ਹੈਗਾ ਏ।